ਪੰਚਾਇਤੀ ਚੋਣਾਂ ਦੇ ਲਈ ਨਾਮਜ਼ਦਗੀਆਂ ਦਾਖਲ ਕਰਨ ਦਾ ਅੱਜ ਆਖਰੀ ਦਿਨ ਹੈ, ਜਿਸ ਕਾਰਨ ਵੱਡੀ ਗਿਣਤੀ ਲੋਕ ਨਾਮਜ਼ਦਗੀਆਂ ਦਾਖਲ ਕਰਨ ਲਈ ਸਰਕਾਰੀ ਦਫ਼ਤਰ ਵਿੱਚ ਪਹੁੰਚੇ। ਇਸ ਦੌਰਾਨ ਕਈ ਥਾਵਾਂ ਤੇ ਲੰਬੀਆਂ-ਲੰਬੀਆਂ ਕਤਾਰਾਂ ਦੇਖਣ ਨੂੰ ਮਿਲੀਆਂ। ਇਸ ਦੌਰਾਨ ਅਕਾਲੀ ਆਗੂ ਬਿਕਰਮ ਮਜੀਠੀਆ ਵੱਲੋਂ ਮਜੀਠਾ ਵਿੱਚ ਸਰਕਾਰ ਵੱਲੋਂ ਕੀਤੇ ਗਏ ਪ੍ਰਬੰਧਾਂ ਤੇ ਸਵਾਲ ਚੁੱਕੇ ਗਏ ਨੇ। ਪੰਚਾਇਤੀ ਚੋਣਾਂ ਲਈ ਨਾਮਜ਼ਦਗੀਆਂ ਦਾ ਆਖਰੀ ਦਿਨ ਹੋਣ ਕਰਕੇ ਸਰਕਾਰੀ ਦਫ਼ਤਰ ਵਿੱਚ ਪੰਚੀ ਤੇ ਸਰਪੰਚੀ ਲਈ ਨਾਮਜ਼ਦਗੀਆਂ ਦਾਖਲ ਕਰਨ ਵਾਲੇ ਉਮੀਦਵਾਰਾਂ ਦੀਆਂ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ। ਇਸ ਮੌਕੇ ਮਜੀਠਾ ਦਫ਼ਤਰ ਵਿਖੇ ਪੁੱਜੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਸਰਕਾਰ ਦੇ ਪ੍ਰਬੰਧਾਂ ਤੇ ਸਵਾਲ ਚੁੱਕੇ ਨੇ ਅਤੇ ਆਖਿਆ ਕਿ ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਕੀਤੇ ਗਏ, ਜਿਸ ਕਾਰਨ ਲੋਕਾਂ ਦਾ ਬੁਰਾ ਹਾਲ ਹੋ ਰਿਹਾ ਹੈ। ਉਹਨਾਂ ਆਪ ਦੇ ਉਮੀਦਵਾਰ ਨੂੰ ਵਿਸ਼ੇਸ਼ ਰਿਆਇਤ ਦੇਣ ਦੇ ਵੀ ਇਲਜ਼ਾਮ ਲਗਾਏ ਨੇ।
ਇਹ ਮਜੀਠਾ ਬਲਾਕ ਹੈ ਜੀ। ਇੱਥੇ ਕੋਈ ਨੱਬੇ ਸੌ ਪਿੰਡ ਦੇ ਕਾਗਜ਼ ਦਾਖਲ ਹੋਣੇ। ਮੇਰੇ ਆਉਣ ਤੋਂ ਪਹਿਲਾਂ ਮੈਂ ਇੱਥੇ ਵਿਖਾਈ ਸੀ ਕਿ ਕਿਵੇਂ ਲਾਈਨਾਂ ਲੱਗੀਆਂ ਨੇ ਔਰ ਧੀਆਂ ਭੈਣਾਂ ਦੀ ਕੋਈ ਵੱਖਰੀ ਲਾਈਨ ਨਹੀਂ, ਬੰਦਿਆਂ ਦੀ ਕੋਈ ਵੱਖਰੀ ਲਾਈਨ ਨਹੀਂ, ਇੱਕ ਦੂਜੇ ਨੂੰ ਧੱਕੇ ਪੈਣ। ਉਹ ਆਪ ਹੀ ਇੱਕ ਲੜਾਈ ਦਾ ਕਾਰਨ ਬਣ ਸਕਦਾ। ਤਿੰਨ ਚਾਰ ਬੰਦੇ ਬੇਹੋਸ਼ ਹੋਏ ਆ, ਉਹ ਉੱਥੇ ਖਿੜਕੀ ਟੁੱਟ ਗਈ। ਮੈਨੂੰ ਇਹ ਨਹੀਂ ਸਮਝ ਆ ਰਹੀ, ਇੱਥੇ ਤਾਂ ਸ਼ਾਇਦ ਬੱਸ ਸਟੈਂਡ 'ਚ ਇੰਨਾ ਰਸ਼ ਨਹੀਂ ਹੁੰਦਾ ਬੱਸ ਚੜ੍ਹਨ ਵੇਲੇ, ਜੋ ਹਾਲਾਤ ਇੱਥੇ ਕਾਗਜ਼ ਦਾਖਲ ਕਰਾਉਣ ਲਈ ਕਰਾਏ। ਜੇ ਕਾਗਜ਼ ਦਾਖਲ ਇਸ ਤਰੀਕੇ ਨਾਲ ਹੋਣੇ ਆ ਜੱਦੋ ਜਹਿਦ ਨਾਲ, ਤੇ ਅੰਦਰ ਕੀ ਹਾਲ ਹੋਣਾ? ਅੰਦਰ ਗੇੜਾ ਕੱਢ ਕੇ ਆਇਓ, ਤਿੰਨ ਤਿੰਨ ਚਾਰ ਚਾਰ ਫੁੱਟ ਦੀਆਂ ਗਲੀਆਂ ਨੇ ਔਰ ਚਾਰ ਚਾਰ ਫੁੱਟ ਗਲੀਆਂ 'ਚ ਘੱਟੋ ਘੱਟ ਨਹੀਂ ਤੇ ਹਜ਼ਾਰ ਬੰਦਾ ਅੰਦਰ ਵਾੜਿਆ ਹੋਇਆ ਆ। ਮੇਰੇ ਰੌਲਾ ਪਾਉਣ ਕਰਕੇ ਹੁਣ ਇੱਥੇ ਲਾਈਨ ਖਤਮ ਕੀਤੀ ਹੈ, ਮਗਰ ਜਿਹੜੇ ਧੁੱਪੇ ਖਿਲਾਰੇ ਸੀ ਉਹ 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 ਕੋਈ ਕੀ ਸਿਸਟਮ ਹੈ ਇੱਥੇ, ਪ੍ਰਬੰਧ ਕੀ ਹੈ? ਔਰ ਅੰਦਰ ਹਾਲਾਤ ਇਹ ਬਣੇ ਪਏ ਆ ਕਿ ਲੋਕਾਂ ਦੀਆਂ ਪੱਗਾਂ ਲੱਥਣ ਡੀਆਂ, ਬੇਹੋਸ਼ ਹੋਣ ਡਿਆ, ਕਿਉਂਕਿ ਇਹਨਾਂ ਦਾ ਪ੍ਰਬੰਧ ਹੀ ਨਹੀਂ। ਰੱਬ ਨਾ ਕਰੇ ਕੋਈ ਹੋਰ ਭੱਜ ਭੱਜਦੜ ਮਾਜੇ ਤੇ ਸ਼ਾਇਦ ਨਿਕਲਣ ਦਾ ਰਾਹ ਕੋਈ ਨਹੀਂ। ਐਡਾ ਫੇਲ ਪ੍ਰਬੰਧ, ਔਰ ਇਹ ਫੇਲ ਪ੍ਰਬੰਧ ਦਾ ਕਾਰਨ ਇਹ ਹੈ ਕਿ ਲੋਕਤੰਤਰ ਕਿਤੇ ਨਾ ਕਿਤੇ ਉਹਦਾ ਦਰਾ- ਗਲਾ ਘੁੱਟਦੀ। ਨਹੀਂ ਤਾਂ ਇਲੈਕਸ਼ਨ ਹੋਣੀ ਆ ਨੱਬੇ ਪਿੰਡ, ਨੱਬੇ ਪਿੰਡ ਦਾ ਮਤਲਬ ਤੁਸੀਂ ਵੇਖ ਲਓ ਹਜ਼ਾਰਾਂ 'ਚ ਕਾਗਜ਼ ਦਾਖਲ ਹੋਣੇ ਇੱਥੇ। ਕੀ ਇਹ ਹੈ ਇੱਥੇ ਕੋਈ ਹਜ਼ਾਰਾਂ 'ਚ ਕਾਗਜ਼ ਦਾਖਲ ਕਰਾਉਣ ਦਾ? ਸਵੇਰੇ ਮੈਂ ਇੱਕ ਵੀਡੀਓ ਸ਼ੇਅਰ ਕੀਤੀ, ਖਿੜਕੀ ਦੇ ਵਿੱਚੋਂ ਬੰਦਿਆਂ ਨੂੰ ਵਾੜ ਰਹੇ ਸੀ ਜਿਹੜੇ ਰੂਲਿੰਗ ਪਾਰਟੀ ਦੇ। ਰੌਲਾ ਪਿਆ, ਹੁਣ ਬੰਦ ਕੀਤਾ ਜਾ ਕੇ। ਮਗਰ ਕੀ ਇਹ ਸ- ਪ- ਪਾਰਦਰਸ਼ੀ ਤਰੀਕੇ ਨਾਲ ਕਿਹੜੀ
ਹੋਈ ਹੈ? ਕਿਉਂ ਬੁਲਾਇਆ ਜਾ ਰਿਹਾ, ਕਿਉਂ ਵੱਖ ਵੱਖ ਕੀਤਾ?
ਤੁਸੀਂ ਐ ਕਰੋ, ਦਸ ਮਿੰਟ ਧੁੱਪ 'ਚ ਖਲੋ ਜਾਓ, ਤੁਸੀਂ ਆਪ ਵੇਖ ਲਿਓ ਕਾਗਜ਼ ਕਿਹੜੇ ਦਾਖਲ ਕਰਾਉਂਗੇ।
ਇਸੇ ਤਰ੍ਹਾਂ ਕਾਗਜ਼ ਦਾਖਲ ਕਰਨ ਆਈਆਂ ਔਰਤਾਂ ਨੇ ਆਖਿਆ ਹੈ ਕਿ ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਕੀਤੇ ਗਏ, ਜਦਕਿ ਗਰਮੀ ਅਤੇ ਭੀੜ ਦੇ ਕਾਰਨ ਲੋਕਾਂ ਦਾ ਬੁਰਾ ਹਾਲ ਹੋ ਰਿਹਾ ਹੈ।
ਅੰਦਰ ਹਾਲਾਤ ਕੀ ਹੈ, ਬੋਲ ਕੇ ਦੱਸੋ ਕਿਵੇਂ
ਅੰਦਰ ਬਹੁਤ ਮਾੜੇ ਹਾਲਾਤ ਆ, ਬਹੁਤ ਹੀ ਬਹੁਤ। ਅਸੀਂ ਜਨਾਨੀਆਂ ਡਿੱਗ ਡਿੱਗ ਪੈਣ ਡੀਆਂ ਤੇ ਕਿਤੇ ਘਬਰਾਹਟ ਹੋ ਰਹੀ ਆ ਬਹੁਤ ਹੀ ਜ਼ਿਆਦੀ, ਤੇ ਬਹੁਤ ਹੀ ਕੋਈ ਕੁਛ ਪ੍ਰਬੰਧ ਨਹੀਂ ਹੈਗਾ ਤੇ ਇਹ ਸਾਨੂੰ ਜੀ।
ਆਹ ਹਾਲ ਵੇਖ ਲਓ।
ਸਾਡੇ ਕੋਲ ਤਾਂ ਇੰਨੀ ਘਬਰਾਹਟ ਹੋਈ ਹੈ ਕਿ ਅਸੀਂ ਬਹੁਤ ਮੰਦਾ ਹਾਲ ਹੋਇਆ।
ਅੰਦਰ ਕੋਈ ਕਾਗਜ਼ ਦਾਖਲ ਕਰਾ ਹੀ ਨਹੀਂ ਸਕਦਾ ਮੇਰਾ ਵੀਰ।
ਦੱਸ ਦਈਏ ਕਿ ਅੱਜ ਪੰਚਾਇਤੀ ਚੋਣਾਂ ਲਈ ਨਾਮਜ਼ਦਗੀਆਂ ਦਾਖਲ ਕਰਨ ਦਾ ਆਖਰੀ ਦਿਨ ਹੈ, ਜਦਕਿ ਨਾਮਜ਼ਦਗੀਆਂ ਵਾਪਸ ਲੈਣ ਦੀ ਤਰੀਕ ਸੱਤ ਅਕਤੂਬਰ ਰੱਖੀ ਗਈ ਹੈ। ਪੰਚਾਇਤੀ ਚੋਣਾਂ ਲਈ ਪੰਦਰਾਂ ਅਕਤੂਬਰ ਨੂੰ ਵੋਟਾਂ ਪੈਣਗੀਆਂ ਅਤੇ ਉਸ ਦਿਨ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ। ਅੰਮ੍ਰਿਤਸਰ ਤੋਂ ਹਿਮਾਂਸ਼ੂ ਸ਼ਰਮਾ ਦੀ ਰਿਪੋਰਟ, Hamdard TV.